ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰੇ ਪੈ ਰਹੀ ਬਰਸਾਤ ਨੇ ਹੁਸ਼ਿਆਰਪੁਰ ਅਹ, ਜ਼ਿਲ੍ਹੇ ਦੇ ਵਿੱਚ ਵਿਕਾਸ ਕੰਮਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਇਕੱਲੇ ਹੁਸ਼ਿਆਰਪੁਰ ਸ਼ਹਿਰ ਦੀ ਜਾਂ ਹੁਸ਼ਿਆਰਪੁਰ ਹਲਕੇ ਦੀ ਗੱਲ ਨਹੀਂ ਕਰ ਰਿਹਾ, ਬਲਕਿ ਮੈਂ ਤਾਂ ਤਮਾਮ ਹੁਸ਼ਿਆਰਪੁਰ ਅਹ, ਜ਼ਿਲ੍ਹੇ ਅਧੀਨ ਆਉਂਦੇ ਵਿਧਾਨ ਸਭਾ ਹਲਕਿਆਂ ਦੀ ਗੱਲ ਕਰ ਰਿਹਾ। ਖਾਸ ਕਰ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਬਰਸਾਤੀ ਦਿਨਾਂ ਦੌਰਾਨ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਹੋਏ ਨੇ ਤਾਂ ਉਹ ਪਿੰਡ ਅਹ, ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਉਹ ਪੇਂਡੂ ਰਕਬਾ ਹੋਇਆ, ਕਿਉਂਕਿ ਲਗਭਗ ਅਮੂਮਨ ਤੌਰ ਤੇ ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਇੱਕਾ ਦੁੱਕਾ ਪਿੰਡਾਂ ਨੂੰ ਛੱਡ ਕੇ ਹਰ ਤੀਜੇ ਪਿੰਡ ਦੇ ਨਾਲ ਚੋਅ ਵਗਦਾ ਹੈ ਤੇ ਇਹਨਾਂ ਦਿਨੀ ਇਨੀ ਦਿਨੀ ਦੌਰਾਨ ਉਹਨਾਂ ਚੋਆਂ ਦੀ ਤਸਵੀਰ ਵੀ ਅਦਾਰਾ hoshiarpur news ਨੇ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਂਝੀ ਕੀਤੀ। ਆਪਾਂ ਚਾਹੇ ਇਹ ਹੁਸ਼ਿਆਰਪੁਰ ਦੇ ਨਜ਼ਦੀਕ ਹੀ ਆਪਾਂ ਜੇਜੋ ਚੋਅ ਦੀ ਗੱਲ ਕਰ ਲਈਏ, ਖੱਡ ਦੀ ਗੱਲ ਕਰ ਲਈਏ, ਇਹ ਕੰਢੀ ਦੇ ਪਿੰਡ ਦੀ ਆਪਾਂ ਗੱਲ ਕਰ ਲਈਏ, ਮੈਂਗਰੋਵਾਲ ਦੀ ਗੱਲ ਕਰ ਲਈਏ, ਸ਼ੇਰਪੁਰ ਬਾਤੀਆਂ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਹੋਰ ਇਹ ਹੁਸ਼ਿਆਰਪੁਰ ਊਨਾ ਮਾਰਗ ਤੇ ਪਿੰਡ ਇਲਾਹਾਬਾਦ ਹੈ ਉੱਥੋਂ ਦੀ ਗੱਲ ਕਰ ਲਈਏ, ਜਾਂ ਹੁਸ਼ਿਆਰਪੁਰ ਦੇ ਅਸੀਂ ਇਹ ਭੰਗੀ ਚੋਅ ਦੀ ਗੱਲ ਕਰ ਲਈਏ, ਤਾਂ ਜਦੋਂ ਜਦੋਂ ਵੀ ਇਹਨਾਂ ਚੋਆਂ ਦੇ ਵਿੱਚ ਇਹ ਹੜ੍ਹ ਵਾਂਗ ਪਾਣੀ ਆਇਆ ਤਾਂ ਉਸ ਦੇ ਨਾਲ ਜਨਜੀਵਨ ਹੈ ਜਿਹੜਾ ਉਹ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ। ਜਿੱਥੇ ਲੋਕਾਂ ਨੂੰ ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣ ਦੇ ਵਿੱਚ ਬੇਹੱਦ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਤਾਂ ਉੱਥੇ ਹੀ ਹੁਸ਼ਿਆਰਪੁਰ ਸ਼ਹਿਰ ਜਾਂ ਜਿੱਥੇ ਜਿੱਥੇ ਵੀ ਇਹ ਚੋਅ ਵਗੇ ਨੇ ਤਾਂ ਉੱਥੇ ਜਾਮ ਦੀ ਸਮੱਸਿਆ, ਭਾਵ ਕਿ ਟ੍ਰੈਫਿਕ ਸਮੱਸਿਆ ਇੱਕ ਵੱਡਾ ਰੋਗ ਬਣ ਕੇ ਸਾਬਤ ਹੋਈ ਹੈ। ਤਾਂ ਹੁਣ ਇਸ ਸਾਰੀ ਤਸਵੀਰ ਤੋਂ ਬਾਅਦ ਇੱਕ ਆਵਾਜ਼ ਉੱਠਣ ਲੱਗੀ ਹੈ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕਿ ਸਰਕਾਰ ਨੂੰ ਇਹਨਾਂ ਬਰਸਾਤੀ ਦਿਨਾਂ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਪੁਲਾਂ ਦਾ ਨਿਰਮਾਣ ਕਰਨਾ ਚਾਹੀਦਾ, ਖਾਸ ਕਰ ਉਹਨਾਂ ਅਹ, ਚੋਆਂ ਦੇ ਉੱਪਰ ਜਿਹੜੇ ਚੋਅ ਪਿੰਡਾਂ ਦੇ ਵਿੱਚ ਵਗਦੇ ਨੇ ਤੇ ਕਾਫੀ ਜ਼ਿਆਦਾ ਰਕਬੇ ਦੇ ਵਿੱਚ, ਕਾਫੀ ਜ਼ਿਆਦਾ ਬਕੂਏ ਦੇ ਵਿੱਚ ਉਹ ਚੋਅ ਵਗਦੇ ਨੇ, ਤਾਂ ਜਿਨ੍ਹਾਂ ਦਾ ਜਿਨ੍ਹਾਂ ਦੇ ਨਾਲ ਇਹ ਆਪਸੀ ਪਿੰਡਾਂ ਦਾ ਸੰਪਰਕ ਹੈ ਜਦ ਚੁ- ਟੁੱਟ ਜਾਂਦਾ ਹੈ, ਜਦੋਂ ਚੋਆਂ ਦੇ ਵਿੱਚ ਹੜ੍ਹ ਵਾਂਗ ਪਾਣੀ ਆਉਂਦਾ ਹੈ ਤਾਂ ਉਸ ਨਾਲ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਬੁਰੀ ਤਰ੍ਹਾਂ ਦੇ ਨਾਲ ਜਨਜੀਵਨ ਪ੍ਰਭਾਵਿਤ ਹੁੰਦਾ ਹੈ। ਸੋ ਜੇਜੋ ਖੱਡ ਦੀ ਗੱਲ ਕਰ ਲਈਏ, ਜੇਜੋ ਖੱਡ ਬੀਤੇ ਬਰੇ ਵੀ ਬੇਹੱਦ ਇਹ ਜਿਹੜੀ ਉਹ ਭਾਰੀ ਮਾਤਰਾ ਦੇ ਵਿੱਚ ਭਰ ਭਰ ਕੇ ਆਈ ਸੀ, ਤਾਂ ਇਸ ਵਾਰ ਵੀ ਜੇਜੋ ਖੱਡ ਹੈ ਜਿਹੜੀ ਉਹ ਕੋਈ ਪਿੱਛੇ ਨਹੀਂ ਹੈ। ਤਾਂ ਇਸ ਵਾਰ ਵੀ ਬਰਸਾਤੀ ਦਿਨਾਂ ਦੌਰਾਨ, ਹਾਲਾਂਕਿ ਆਪਾਂ ਹਿਮਾਚਲ ਦੀ ਗੱਲ ਕਰ ਲਈਏ, ਪਹਾੜਾਂ ਦੀ ਗੱਲ ਕਰ ਲਈਏ, ਤਾਂ ਲਗਾਤਾਰ ਹਿਮਾਚਲ ਦੇ ਵਿੱਚ ਬੱਦਲ ਫਟਣ ਵਰਗੀਆਂ ਘਟਨਾਵਾਂ ਤੇ ਤੇਜ਼ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ, ਜਿਸ ਦਾ ਪ੍ਰਭਾਵ ਹੈ ਜਿਹੜਾ ਪੰਜਾਬ ਤੇ ਖਾਸ ਕਰ ਹੁਸ਼ਿਆਰਪੁਰ ਤੇ ਵੇਖਣ ਨੂੰ ਮਿਲ ਰਿਹਾ, ਕਿਉਂਕਿ ਹਿਮਾਚਲ ਦਾ ਬਹੁਤ ਸਾਰਾ ਹਿੱਸਾ ਹੈ ਜਿਹੜਾ ਹੁਸ਼ਿਆਰਪੁਰ ਅਹ, ਜ਼ਿਲ੍ਹੇ ਦੇ ਨਾਲੋਂ ਲੱਗਦਾ, ਤਾਂ ਉਸ ਦਾ ਫਿਰ ਸੁਭਾਵਿਕ ਹੈ ਕਿ ਪ੍ਰਭਾਵ ਹੈ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਤੇ ਵੀ ਪਏਗਾ। ਤਾਂ ਜੇਜੋ ਖੱਡ ਵੀ ਇਸ ਵਾਰ ਬੇਹੱਦ ਭਰ ਕੇ ਆਈ ਹੈ। ਹੁਸ਼ਿਆਰਪੁਰ ਦੇ ਭੰਗੀ ਚੋਅ ਦੀ ਗੱਲ ਕਰੀਏ, ਉਹ ਵੀ ਕਾਫੀ ਜ਼ਿਆਦਾ ਇਸ ਵਾਰ ਉਫਾਨ ਤੇ ਰਿਹਾ ਹੈ। ਹੋਰ ਵੀ ਆਪਾਂ ਨਜ਼ਦੀਕੀ ਤਮਾਮ ਪਿੰਡਾਂ ਦੀ ਗੱਲ ਕਰ ਲਈਏ ਤਾਂ ਜਿਹੜੇ ਸਭ ਤੋਂ ਵੱਧ ਚੋਅ ਪ੍ਰਭਾਵਿਤ ਕਰਦੇ ਨੇ, ਜਿਵੇਂ ਕਿ ਹੁਸ਼ਿਆਰਪੁਰ ਦਾ ਭੰਗੀ ਚੋਅ ਹੈ। ਹੁਸ਼ਿਆਰਪੁਰ ਭੰਗੀ ਚੋਅ ਤੋਂ ਆਪਾਂ ਬਸੀ ਗੁਲਾਮ ਹੁਸੈਨ ਤੋਂ ਲੈ ਕੇ ਇਹ ਸ਼ਹਿਰ ਦੇ ਮੁੱਖ ਚੌਕ ਤੱਕ ਦੀ ਗੱਲ ਕਰ ਲਈਏ ਤਾਂ ਲਗਭਗ ਪੰਜ ਤੋਂ ਛੇ ਦੇ ਕਰੀਬ ਆ ਜਿਹੜੇ ਉਹ ਕਾਜ਼ਵੇ ਵਗਦੇ ਨੇ, ਤਾਂ ਉਹਨਾਂ ਕਾਜ਼ਵਿਆਂ ਦੀ ਹਾਲਤ ਆ ਜਿਹੜੀ ਉਹ ਬੇਹੱਦ ਦਰਦਨਾਕ ਹੈ, ਬੇਹੱਦ ਨਾਜ਼ੁਕ ਹੈ। ਹਾਲਾਂਕਿ ਇੱਕਾ ਦੁੱਕਾ ਕਾਜ਼ਵੇ ਤਾਂ ਜਿਹੜੇ ਉਹ ਰੁੜ ਵੀ ਚੁੱਕੇ ਨੇ, ਤਾਂ ਜਦੋਂ ਪਾਣੀ ਆਉਂਦਾ ਤਾਂ ਉਸ ਦੇ ਨਾਲ ਸ਼ਹਿਰ ਦੇ ਵਿੱਚ ਲੰਮਾ ਲੰਮਾ ਜਾਮ ਹੈ ਜਿਹੜਾ ਉਹ ਲੱਗ ਜਾਂਦਾ, ਜਿਸ ਕਾਰਨ ਜਿਹੜਾ ਚੰਦ ਕੁ ਮਿੰਟਾਂ ਦਾ ਸਫ਼ਰ ਹੁੰਦਾ, ਦੋ ਤੋਂ ਚਾਰ ਮਿੰਟ ਦਾ ਸਫ਼ਰ ਹੁੰਦਾ, ਉਸ ਨੂੰ ਇੱਕ ਤੋਂ ਡੇਢ ਘੰਟੇ ਦੇ ਕਰੀਬ ਦਾ ਸਮਾਂ ਜਿਹੜਾ ਉਹ ਲੱਗ ਜਾਂਦਾ। ਤਾਂ ਲੋਕਾਂ ਵੱਲੋਂ ਮੁੱਖ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਪਾਸੋਂ ਕਿ ਇਹ bhangi pul ਦੇ ਚਲੋ ਜ਼ਿਆਦਾ ਨਹੀਂ, ਦੋ ਕੁ ਕਸਬਿਆਂ ਤੇ ਜਿਹੜਾ ਪੁਲਾਂ ਦਾ ਨਿਰਮਾਣ ਆ ਜਿਹੜਾ ਜ਼ਰੂਰ ਕਰਵਾਇਆ ਜਾਵੇ। ਉਸ ਤੋਂ ਬਾਅਦ ਆਪਾਂ ਮੈਂਗਰੋਵਾਲ ਚੋਅ ਦੀ ਗੱਲ ਕਰ ਲਈਏ, ਇਹ ਦਰਜਨਾਂ ਹੀ ਪਿੰਡਾਂ ਨੂੰ ਆਪਸ ਦੇ ਵਿੱਚ ਉਹ ਪਿੰਡ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ, ਤਾਂ ਉੱਥੇ ਵੀ ਜਦੋਂ ਹੜ੍ਹ ਵਾਂਗ ਪਾਣੀ ਆਉਂਦਾ ਤਾਂ ਉੱਥੇ ਵੀ ਜਨਜੀਵਨ ਪ੍ਰਭਾਵਿਤ ਹੁੰਦਾ ਹੈ। ਹਾਲਾਂਕਿ ਉੱਥੇ ਤਾਂ ਹੁਣ ਕੈਬਨਿਟ ਮੰਤਰੀ ਡਾਕਟਰ ਰਵਜੋਤ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੌ ਮੀਟਰ ਦੇ ਕਰੀਬ ਦਾ ਜਿਹੜਾ ਉੱਥੇ ਇੱਕ ਵੱਡੇ ਪੁਲ ਦਾ ਨਿਰਮਾਣ ਕੀਤਾ ਜਾਵੇਗਾ। ਉਸ ਤੋਂ ਬਾਅਦ ਆਪਾਂ ਜੇਜੋ ਖੱਡ ਦੀ ਗੱਲ ਕਰ ਲਈਏ, ਇਹ ਬੀਤੇ ਵਰੇ ਇਨ੍ਹੀਂ ਦਿਨੀਂ ਦੌਰਾਨ ਉੱਥੇ ਇੱਕ ਵੱਡਾ ਹਾਦਸਾ ਵਾਪਰਦਾ, ਇੱਕ ਬਰਾਤ ਹੈ, ਇਹ ਇਨੋਵਾ ਗੱਡੀ ਹੈ ਜੋ ਬਰਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੀ ਹੁੰਦੀ ਹੈ, ਤਾਂ ਉਹ ਜਦੋਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦੀ ਹੈ ਤਾਂ ਦਸ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਵਕਤ ਵੀ ਤਤਕਾਲੀ ਮੰਤਰੀ ਤੇ ਜਿਹੜੇ ਹੁਣ ਸਾਡੇ ਮੌਜੂਦਾ ਐਮਪੀ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਉੱਥੇ ਪਹੁੰਚਦੇ ਨੇ, ਲੋਕਾਂ ਨੂੰ ਦਿਲਾਸਾ ਦਿੰਦੇ ਨੇ ਕਿ ਅਸੀਂ ਪ੍ਰੋਵੀਜ਼ਨ ਹੈ ਜਿਹੜੀ ਉਹ ਸਰਕਾਰ ਨੂੰ ਭੇਜਾਂਗੇ ਤੇ ਪੁਲ ਦਾ ਨਿਰਮਾਣ ਕਰਾਂਗੇ। ਪਰੰਤੂ ਜਿਵੇਂ ਕਿ ਸਾਡੇ ਲੀਡਰ ਹੈ, ਸੁਭਾਵਿਕ ਹੈ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਗੱਲਾਂ ਦਾ ਕੜਾਹ ਬਣਾਉਣ ਦੇ ਵਿੱਚ ਉਹ ਬੇਹੱਦ ਮਾਹਰ ਨੇ, ਤਾਂ ਗੱਲਾਂ ਦਾ ਕੜਾਹ ਹੀ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਅੱਜ ਤੱਕ ਤਾਂ ਪਤਾ ਨਹੀਂ ਪ੍ਰੋਵੀਜ਼ਨ ਭੇਜਿਆ ਜਾਂ ਨਹੀਂ ਭੇਜਿਆ, ਜੇ ਭੇਜ ਵੀ ਦਿੱਤਾ ਹੋਵੇਗਾ ਤੇ ਉਸ ਤੇ ਕੀ ਅਮਲ ਹੋਇਆ, ਨਾ ਤਾਂ ਉੱਥੇ ਕੋਈ ਅਜੇ ਪੁਲ ਦਾ ਨਿਰਮਾਣ ਹੋਇਆ। ਉਸ ਤੋਂ ਬਾਅਦ ਆਪਾਂ ਇਹ ਪਿੰਡ ਇਲਾਹਾਬਾਦ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਊਨਾ ਮਾਰਗ ਇੱਕ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ। ਹਾਲਾਂਕਿ ਚਲੋ ਐਨ ਐਚ ਏ ਆਈ ਦੇ ਅੰਡਰ ਉਹ ਆਉਂਦਾ ਹੈ, ਤਾਂ ਉਸ ਥਾਂ ਤੇ ਵੀ ਜਿਹੜਾ ਪੁਲ ਦਾ ਨਿਰਮਾਣ ਹੋਣਾ ਬੇਹੱਦ ਜ਼ਰੂਰੀ ਹੈ। ਤੇ ਇਸੇ ਤਰ੍ਹਾਂ ਤਮਾਮ ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁਲਾਂ ਦਾ ਨਿਰਮਾਣ ਹੋਣਾ ਬੇਹੱਦ ਜ਼ਰੂਰੀ ਹੈ। ਸੋ ਪੰਜਾਬ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਅਪੀਲ ਹੈ, ਬੇਨਤੀ ਹੈ ਆਮ ਲੋਕਾਂ ਤਰਫੋਂ ਕਿ ਇਹਨਾਂ ਬਰਸਾਤੀ ਦਿਨਾਂ ਤੋਂ ਬਾਅਦ ਜਦੋਂ ਵੀ ਰਾਹਤ ਮਿਲਦੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਆਮ ਲੋਕਾਂ ਨੂੰ, ਤਾਂ ਇਸ ਤਜਵੀਜ਼ ਵੱਲ ਜਿਹੜਾ ਜ਼ਰੂਰ ਧਿਆਨ ਦਿੱਤਾ ਜਾਵੇ, ਇਹਨਾਂ ਪੁਲਾਂ ਦੇ ਨਿਰਮਾਣ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤੇ ਇੱਕ ਖਰੜਾ ਤਿਆਰ ਕਰਕੇ ਜਾਂ ਇੱਕ ਤਜਵੀਜ਼ ਤਿਆਰ ਕਰਕੇ ਹੁਸ਼ਿਆਰਪੁਰ ਪ੍ਰਸ਼ਾਸਨ ਹੈ ਜਿਹੜੀ ਆ ਉਹ ਸੰਬੰਧਿਤ ਸਰਕਾਰਾਂ ਨੂੰ ਭੇਜੇ। ਜੇਕਰ ਤਾਂ ਉਹ ਰਕਬਾ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਤਾਂ ਪੰਜਾਬ ਸਰਕਾਰ ਨੂੰ ਇਹ ਪ੍ਰੋਵੀਜ਼ਨ ਭੇਜਿਆ ਜਾਵੇ, ਜੇਕਰ ਉਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ ਤਾਂ ਕੇਂਦਰ ਸਰਕਾਰ ਨੂੰ ਇਹ ਪ੍ਰੋਵੀਜ਼ਨ ਭੇਜਿਆ ਜਾਵੇ, ਕਿਉਂਕਿ ਆਮ ਲੋਕਾਂ ਨੂੰ ਜਿੱਥੇ ਇਸ ਦੀ ਸਹੂਲਤ ਵੱਡੇ ਪੱਧਰ ਤੇ ਮਿਲੇਗੀ ਤਾਂ ਉੱਥੇ ਹੀ ਲੋਕਾਂ ਦੀ ਸੁਰੱਖਿਆ ਦਾ ਇੱਕ ਵੱਡਾ ਸਵਾਲ ਹੈ। ਲੋਕ ਵੀ ਜਿਹੜਾ ਆਪਣਾ ਇਹ ਜੀਵਨ ਹੈ ਜਾਂ ਆਪਣੀ ਜ਼ਿੰਦਗੀ ਹੈ ਉਹ ਕਿਤੇ ਨਾ ਕਿਤੇ ਉਸ ਪੁਲਾਂ ਦੇ ਨਿਰਮਾਣ ਦੇ ਨਾਲ ਸੁਰੱਖਿਅਤ ਮਹਿਸੂਸ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਜੀ।